ਅਮ੍ਰਿਤਸਰ ਪ੍ਰੈਸ ਕੱਲਬ ਵਿੱਚ ਹਲਕਾ ਡੇਰਾ ਬਾਬਾ ਨਾਨਕ ਅਤੇ ਅਜਨਾਲਾ ਤੋਂ ਸੈਂਕੜੇ ਲੋਕ ਅਕਾਲੀ ਦੱਲ ਵਾਰਿਸ ਪੰਜਾਬ 'ਚ ਹੋਏ ਸ਼ਾਮਲ। ਪਰਮਜੀਤ ਜੋਹਲ ਨੇ ਕੀਤਾ ਸਵਾਗਤ। ਤਰਨਤਾਰਨ ਚੋਣਾਂ ਤੇ ਪਵੇਗਾ ਇਸ ਦਾ ਅਸਰ, ਕਿਹਾ ਅਜਨਾਲਾ ਦੇ ਨੇਤਾਵਾਂ ਨੇ ਆਮ ਆਦਮੀ ਅਤੇ ਕਾਂਗਰਸ ਨੂੰ ਛੱਡ ਕੇ ਅਕਾਲੀ ਦੱਲ ਵਾਰਿਸ ਪੰਜਾਬ ਚੁਣਿਆ। ਅਮ੍ਰਿਤਸਰ ਪ੍ਰੈਸ ਕਲੱਬ ਵਿੱਚ ਅਕਾਲੀ ਦੱਲ ਵਾਰਿਸ ਪੰਜਾਬ ਦੀ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਲਕਾ ਡੇਰਾ ਬਾਬਾ ਨਾਨਕ ਅਤੇ ਅਜਨਾਲਾ ਤੋਂ ਵੱਡੀ ਗਿਣਤੀ ਵਿੱਚ ਲੋਕ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਇਸ ਸੰਬੰਧੀ ਪਾਰਟੀ ਆਗੂ ਪਰਮਜੀਤ ਸਿੰਘ ਜੋਹਲ ਨੇ ਕਿਹਾ ਕਿ ਸੈਂਕੜੇ ਲੋਕਾਂ ਅਤੇ ਸਥਾਨਕ ਆਗੂਆਂ ਨੇ ਉਹਨਾਂ ਦੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ, ਜਿਸ ਦਾ ਉਹ ਸਵਾਗਤ ਕਰਦੇ ਹਨ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਨ। ਪਰਮਜੀਤ ਸਿੰਘ ਜੋਹਲ ਨੇ ਅੱਗੇ ਦੱਸਿਆ ਕਿ ਜੋ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋਏ, ਉਹਨਾਂ ਵਿੱਚ ਚੰਨਣ ਸਿੰਘ ਖਾਲਸਾ, ਸਾਬਕਾ director Punjab agri sports corporation, Charanjit Singh Ghalib ਅਤੇ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨੇਤਾ ਆਪਣੀ ਕਾਰਜਕਾਰਨੀ ਸਮੇਤ ਅਕਾਲੀ ਦੱਲ ਵਾਰਿਸ ਵਿੱਚ ਸ਼ਾਮਲ ਹੋਏ ਹਨ, ਜਿਸ ਦਾ ਉਹ ਸਵਾਗਤ ਕਰਦੇ ਹਨ ਅਤੇ ਇਹਨਾਂ ਸ਼ਮੂਲੀਅਤ ਦਾ ਅਸਰ ਤਰਨਤਾਰਨ ਜਿਮਨੀ ਚੋਣ ਉੱਪਰ ਵੀ ਹੋਵੇਗਾ ਤੇ ਉਹਨਾਂ ਦੀ ਪਾਰਟੀ ਨੂੰ ਵੱਡਾ ਇਸ ਦਾ ਬਲ ਮਿਲਿਆ ਹੈ। ਇਸ ਮੌਕੇ ਸ਼ਾਮਲ ਹੋਏ ਪਾਰਟੀ 'ਚ ਚਰਨਜੀਤ ਸਿੰਘ ਗਾਲਬ ਨੇ ਕਿਹਾ ਕਿ ਜੋ ਲੋਕ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਹਨ, ਉਹ ਪਿੰਡ ਪਿੰਡ ਜਾ ਕੇ ਤਰਨਤਾਰਨ ਚੋਣਾਂ ਵਿੱਚ ਭਾਈ ਮਨਦੀਪ ਸਿੰਘ ਨੂੰ ਸਮਰਥਨ ਦੇਣਗੇ ਅਤੇ ਉਸ ਲਈ ਵੋਟਾਂ ਦੀ ਮੰਗ ਕਰਨਗੇ। ਪਾਰਟੀ ਨੇ ਦਾਅਵਾ ਕੀਤਾ ਕਿ ਸ਼ਾਮਲ ਹੋਏ ਸਮਰਥਕਾਂ ਦੀ ਰਜਿਸਟ੍ਰੇਸ਼ਨ ਅਤੇ ਸੰਗਠਨਾਤਮਕ ਸਿਰਜਣਾ ਦੀ ਕਾਰਵਾਈ ਜਲਦੀ ਕੀਤੀ ਜਾਵੇਗੀ ਅਤੇ ਚੋਣਾਂ ਤੋਂ ਬਾਅਦ ਵੱਡੀ ਪੱਧਰ ਤੇ ਮੋਬਿਲਾਈਜੇਸ਼ਨ ਕੀਤੀ ਜਾਵੇਗੀ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਚਾਰ ਕੁ ਦਿਨ ਹੋਏ ਪਹਿਲਾਂ ਵੀ ਤੁਹਾਡੇ ਕੋਲ ਆਏ ਸੀ ਤੁਹਾਡੇ ਦਰਸ਼ਨ ਕਰਨ ਲਈ ਸੰਗਤ ਨੂੰ ਨਾਲ ਲੈ ਕੇ। ਉਸ ਦਿਨ ਰਾਜਾ ਸਾਂਸੀ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਅਕਾਲੀ ਦੱਲ ਵਾਰਸ ਪੰਜਾਬ ਦੇ ਨਾਲ ਜੁੜਨ ਦੇ ਲਈ ਫੈਸਲਾ ਕੀਤਾ ਸੀ, ਔਰ ਮੈਂ ਸਮਝਦਾ ਕਿ ਇਹ ਜਿਹੜੀ ਉਸ ਦਿਨ ਮੁਹਿੰਮ ਸ਼ੁਰੂ ਹੋਈ ਸੀ, ਉਹ ਮੁਹਿੰਮ ਨਾਲ ਲੱਗਦੇ ਅਜਨਾਲਾ ਹਲਕੇ ਵਿੱਚ ਵੀ ਉਹ ਪਹੁੰਚ ਗਈ ਹੈ। ਉੱਥੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਸੰਗਤ ਤੁਹਾਡੇ ਕੋਲ ਇੱਥੇ ਆਈ ਆ, ਇਹ ਗੱਲ ਦੱਸਣ ਲਈ ਕਿ ਅਸੀਂ ਪੰਜਾਬ ਦੇ ਅੰਦਰ ਅਕਾਲੀ ਦੱਲ ਵਾਰਿਸ ਪੰਜਾਬ ਦੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਹਾਂ ਔਰ ਇਹਨਾਂ ਦੇ ਮਨਾਂ ਵਿੱਚ ਇੱਕੋ ਇੱਕ ਬੜਾ ਵੱਡਾ ਵਿਸ਼ਵਾਸ ਹੈ ਕਿ ਅਕਾਲੀ ਦੱਲ ਵਾਰਿਸ ਪੰਜਾਬ ਦੀ ਪਾਰਟੀ ਉਹ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਖੜੀ ਰਹੂਗੀ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ। ਸੋ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਮ ਆਦਮੀ ਪਾਰਟੀ ਵਿੱਚੋਂ ਇੱਧਰ ਸ਼ਾਮਲ ਹੋ ਰਹੀਆਂ, ਉਹਦਾ ਕਾਰਨ ਹੈ ਕਿ ਜਿਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਰਟੀ ਸੱਤਾ ਵਿੱਚ ਆਈ ਸੀ, ਤਾਂ ਉਸ ਵੇਲੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਸੀ, ਜਿਹੜੇ ਚਾਹੁੰਦੇ ਸੀ ਕਿ ਕਾਂਗਰਸ ਤੇ ਅਕਾਲੀ ਦੱਲ ਬਾਦਲ ਭਾਜਪਾ ਤੋਂ ਸਾਡਾ ਛੁਟਕਾਰਾ ਹੋ ਜਾਏ, ਉਹਨਾਂ ਨੇ ਉਸ ਪਾਰਟੀ ਲਈ ਬਹੁਤ ਵੱਡੀ ਮਿਹਨਤ ਕਰਕੇ ਉਹਨਾਂ ਨੂੰ ਇਸ ਪੰਜਾਬ ਦੇ ਰਾਜ ਭਾਗ ਤੇ ਬਿਠਾ ਲਿਆ ਸੀ। ਪਰ ਇਹ ਸਾਰੇ ਵੀਰ ਜਿਹੜੇ ਮਨਾਂ ਵਿੱਚ ਵਲਵਲੇ ਲੈ ਕੇ ਤੁਰੇ ਸੀ ਕਿ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਸਵਾਰਨਾ, ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ, ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ, ਉਹਨਾਂ ਦਾ ਕੋਈ ਗੱਲ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਨਹੀਂ ਹੈਗੀ। ਸੋ ਇਹ ਸਾਰੇ ਵੀਰਾਂ ਨੇ ਇੱਕੇ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ, ਉਹ ਪਾਰਟੀ ਚਾਹੀਦੀ ਆ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ, ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸੰਬੰਧ ਨਾ ਹੋਵੇ, ਕਿਉਂਕਿ ਸਾਨੂੰ ਪਤਾ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇੱਥੋਂ ਦੀ ਉਹ ਧਿਰ ਹੋਵੇ ਜਿਹਦਾ ਮੂੰਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ। ਸੋ ਤੁਸੀਂ ਸਾਰੇ ਅੱਜ ਅਸੀਂ ਤੁਹਾਨੂੰ ਇਹਨਾਂ ਵੀਰਾਂ ਨੂੰ ਇੱਥੇ ਮਿਲਾਉਣ ਆਏ ਆ। ਬਹੁਤ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਇਹਨਾਂ ਨੇ ਅਕਾਲੀ ਦੱਲ ਵਾਰਿਸ ਪੰਜਾਬ ਦੇ ਵਿੱਚ ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਆ ਔਰ ਸਾਨੂੰ ਇਹ ਅਹਿਸਾਸ ਦਿਵਾਇਆ ਕਿ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਆ, ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ, ਉਹਦਾ ਸਮਰਥਨ ਵੀ ਕਰਨਗੇ। ਉਹਦੇ ਲਈ ਦਿਨ ਰਾਤ ਜਿੰਨੇ ਦਿਨ ਇਲੈਕਸ਼ਨ ਨਹੀਂ ਹੁੰਦੀ, ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ ਵੀਹ ਸੌ ਸਤਾਈ ਦੇ ਅੰਦਰ ਇੱਕ ਬਦਲਵਾਂ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ। ਸੋ ਇਹਦੇ ਲਈ ਜੀ ਆਇਆਂ ਨੂੰ, ਇਸ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ। ਇਹ ਸਾਰੇ ਜਿੰਨੇ ਸਾਡੇ ਹਲਕੇ ਨੇ, ਇਹਨਾਂ ਵਿੱਚ ਪਹਿਲਾਂ ਵੀ ਸਾਡੇ ਸੇਵਾਦਾਰ ਉੱਥੇ ਕੰਮ ਕਰ ਰਹੇ ਨੇ, ਬਹੁਤ ਔਰ ਤਨ ਤਨਦੇਹੀ ਦੇ ਨਾਲ ਪਹਿਲਾਂ ਉਹਨਾਂ ਨੇ ਹੜ੍ਹਾਂ ਵਿੱਚ ਸੇਵਾ ਕੀਤੀ। ਔਰ
ਹਾਂਜੀ ਹਾਂਜੀ ਭਾਈ ਸਾਹਿਬ ਜੀ, ਅੱਜ ਤੁਹਾਡੀ ਪਾਰਟੀ, ਅਹ, ਤੁਹਾਡੀ ਜਥੇਬੰਦੀ ਵੱਲੋਂ, ਮਾਫ ਕਰਨਾ, ਅ, ਭਾਰਤੀ ਅ, ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਮਰਥਨ ਦਿੱਤਾ ਗਿਆ ਹੈ।
ਕਿਸਾਨ ਮਜ਼ਦੂਰ
ਕਿਵੇਂ ਇਹ ਤੁਸੀਂ ਅ, ਪਾਰਟੀ ਸ਼ਾਮਲ ਹੋਏ ਹੋ ਜਾਂ ਸਮਰਥਨ ਦਿੱਤਾ ਹੈ ਜਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਜੀ ਤੁਹਾਨੂੰ?
ਇਹ ਜੀ ਅਸੀਂ ਪਾਰਟੀ ਦੇ ਨਾਲ ਹੀ ਆ, ਪਰ ਸਮਰਥਨ ਜਿਹੜੀ ਚੰਗੀਆਂ ਪਾਰਟੀਆਂ, ਮ- ਪਿਛਲੀਆਂ ਪੁਰਾਣੀਆਂ ਪਾਰਟੀਆਂ ਨੇ ਘਾਣ ਹੀ ਇੰਨਾ ਕਰ ਦਿੱਤਾ, ਹਰ ਧਰਮ ਦਾ ਘਾਣ ਕੀਤਾ ਜੀ ਉਹਨਾਂ ਨੇ, ਇੱਕ ਧਰਮ ਦਾ ਘਾਣ ਨਹੀਂ ਕੀਤਾ। ਉਹਨਾਂ ਦੇ ਘਾਣ ਵੱਲ ਵੇਖ ਕੇ ਪੰਜਾਬ ਦਾ ਜੋ ਉਹਨਾਂ ਨੇ ਬੇੜਾ ਗਰਕ ਕਰ ਦਿੱਤਾ, ਉਹਦੇ ਵੱਲ ਵੇਖ ਕੇ ਸਾਨੂੰ ਅਸੀਂ ਬੜੇ ਚਿਰ ਦੇ ਸੋਚਦੇ ਸੀ ਵੀ ਕੋਈ ਚੰਗੀ ਪਾਰਟੀ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਚੱਲ ਕੇ ਆਵੇ, ਉੱਭਰ ਕੇ ਆਊਗੀ ਤੇ ਅਸੀਂ ਉਹਦੇ ਨਾਲ ਚੱਲ ਕੇ ਜਿਹੜਾ ਪੰਜਾਬ ਨੂੰ ਬਚਾ ਸਕਾਂਗੇ। ਕਿਉਂਕਿ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਹਿਲਾਂ ਹੀ ਜਿਹੜੇ ਸਾਡੇ ਸਿੱਖ ਜਾਂ ਕਿਸੇ ਵੀ ਧਰਮ ਦੇ ਖਿਲਾਫ ਕੋਈ ਮਸਲਾ ਉੱਠਦਾ, ਉਹਦੇ ਤੇ ਅਸੀਂ ਹਰ ਵਾਰੀ ਚਟਾਨ, ਹਰ ਵਕਤ ਹਰ ਵਕਤ ਚਟਾਨ ਵਾਂਗੂ ਖੜੇ ਰਹਿੰਦੇ।
ਹੂੰ ਹੂੰ
ਕਿਉਂਕਿ ਭਾਈ ਸਾਹਿਬ ਦੇ ਹੱਕ 'ਚ ਪਿੱਛੇ ਜਦੋਂ ਭਾਈ ਸਾਹਿਬ ਨੂੰ ਅਰੈਸਟ ਕੀਤਾ ਸੀਗਾ, ਉਦੋਂ ਵੀ ਅਸੀਂ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ ਇੱਕ ਵੱਡਾ ਇਕੱਠ ਕਰਕੇ ਮੰਗ ਪੱਤਰ ਦਿੱਤਾ ਸੀ ਵੀ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਕਾਹਦੇ ਵਾਸਤੇ ਆਪਾਂ ਅਰੈਸਟ ਕੀਤਾ, ਕਿਉਂਕਿ ਨਜਾਇਜ਼ ਕੀਤਾ ਉਹਨਾਂ ਨੂੰ।
ਹੂੰ
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਪਾਰਟੀਆਂ ਦੇ ਮਾੜੇ ਹਾਲਾਤ ਵੇਖ ਕੇ, ਜਿਹੜੇ ਪੰਜਾਬ ਪ੍ਰਤੀ ਮਾੜੇ ਹਾਲਾਤ ਆ, ਹੁਣ ਹੀ ਵੇਖ ਲਓ, ਇਹ ਝਾੜੂ ਸਰਕਾਰ, ਪਿਛਲੀਆਂ ਸਰਕਾਰਾਂ, ਬਾਦਲ ਸਰਕਾਰ ਆਈ, ਉਹਨਾਂ ਨੇ ਸਿੱਖੀ ਦਾ ਘਾਣ ਕੀਤਾ, ਬਾਕੀ ਧਰਮਾਂ ਦਾ ਵੀ ਨਾਲ ਉਹਨਾਂ ਹੀ ਘਾਣ ਕੀਤਾ।
ਹੂੰ
ਇਸ ਕਰਕੇ ਜਿਹੜੀ ਇਹ ਆਪਣੀ ਝਾੜੂ ਸਰਕਾਰ ਆਈ, ਇਹ ਵੀ ਹੁਣ ਪੰਚਾਇਤ ਦੀ ਜ਼ਮੀਨਾਂ ਦੇ ਜਿਹੜੀਆਂ ਸਾਡੀਆਂ ਬਿਜਲੀ ਘਰਾਂ ਦੀਆਂ ਜ਼ਮੀਨਾਂ ਵੇਚਣ ਨੂੰ ਗਾਂਹ ਇਹਨਾਂ ਨੇ ਰੁਖ ਬਣਾ ਲਿਆ, ਪਹਿਲੋਂ ਲੈਂਡ ਪੂਲਿੰਗ ਲੈ ਕੇ ਆਏ ਸੀਗੇ।
ਹੂੰ
ਇਸ ਕਰਕੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੀ ਚੰਗੇ ਹੱਥ ਵਿੱਚ ਕਲਮ ਜਾਣ ਦੀ ਲੋੜ ਆ, ਜੇ ਚੰਗੇ ਹੱਥ ਵਿੱਚ ਕਲਮ ਜਾਊਗੀ ਤਾਂ ਪੰਜਾਬ ਦਾ ਭਲਾ ਹੋ ਸਕਦਾ। ਇਸ ਕਰਕੇ ਅਸੀਂ ਆਪਣੀ ਸਮੁੱਚੀ ਟੀਮ ਵੱਲੋਂ ਭਾਈ ਸਾਹਿਬ ਦੀ ਪਾਰਟੀ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ, ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦਾ ਡਟ ਕੇ ਸਾਥ ਪਹਿਲੋਂ ਵੀ ਦਿੰਦੇ ਆਏ, ਹੁਣ ਵੀ ਡਟ ਕੇ ਸਾਥ ਦਿਆਂਗੇ ਤੇ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਤੇ ਇਹਨਾਂ 'ਚ ਤੁਸੀਂ ਸ਼ਾਮਲ ਹੀ ਸਮਝੋ, ਅਸੀਂ ਇਹਨਾਂ ਦੇ ਨਾਲ ਹੀ ਚੱਲਣ ਦੇ, ਹੁਣ ਵੀ ਸ਼ਾਮਲ ਆ ਜੀ, ਤੇ ਤੇ ਆਪਾਂ ਇਹਨਾਂ ਨਾਲ ਪੂਰਾ ਡਟ ਕੇ ਚੱਲਾਂਗੇ, ਸ਼ਾਮਲ ਆ ਜੀ ਇਹਨਾਂ ਦੇ ਨਾਲ ਆਪਣੇ ਹਲਕੇ ਦੇ।
ਉਹ ਚੀਜ਼ ਹੁੰਦੀ ਹੈ।
ਅਸੀਂ ਪੰਜਾਬ ਦੇ ਵਿੱਚ ਉਹ ਚੰਗੀ ਧਿਰ ਲੈ ਕੇ ਆਉਣੀ ਹੈ, ਅਸੀਂ ਪੰਜਾਬ ਬਚਾਉਣਾ।
ਜੀ ਜੀ
ਅਸੀਂ ਉਹ ਯੂਨੀਅਨ ਨਹੀਂ ਬਣਾਉਣੀ ਪਈ ਇੱਥੇ ਆ, ਯੂਨੀਅਨ ਸਾਡੀ ਜ਼ਰੂਰ ਆ, ਅਸੀਂ ਚੰਗੇ ਲੋਕਾਂ ਦਾ ਸਾਥ ਦੇਣਾ।
ਠੀਕ ਹੈ।
ਵੋਟਾਂ ਤਾਂ ਹਰ ਇੱਕ ਯੂਨੀਅਨ ਵਾਲਾ ਪਾਉਂਦਾ, ਕੋਈ ਵੋਟ ਤਾਂ ਲੈ ਕੇ ਘਰ ਰੱਖ ਕੇ ਬਹਿੰਦਾ ਹੀ ਨਹੀਂ, ਸਾਰੀਆਂ ਯੂਨੀਅਨਾਂ ਪਾਉਂਦੀਆਂ, ਜਿਹੜੀਆਂ ਦੂਜੇ ਸਾਡੇ ਭਰਾ ਉਹ ਵੀ ਪਾਉਂਦੇ।
ਜੀ ਜੀ ਹੂੰ
ਮੇਰੀ ਉਹਨਾਂ ਨੂੰ ਅਪੀਲ ਆ, ਚੰਗੇ ਬੰਨੇ ਵੋਟ ਕਰਕੇ ਚੰਗੀ ਧਿਰ ਨੂੰ ਅਗਾੜੀ ਲੈ ਕੇ ਆਈਏ, ਪੰਜਾਬ ਦਾ ਭਲਾ ਹੋ ਸਕੇ। ਜੇ ਇਹਨਾਂ ਲੋਕਾਂ ਨੂੰ ਭਜਾਈਏ ਜਿੱਦਾਂ ਸੱਤਰ ਸਾਲ ਤੋਂ ਸਾਨੂੰ ਲੁੱਟਦੇ ਆ ਰਹੇ ਆ, ਇਹਨਾਂ ਨੂੰ ਭਜਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ।
ਹੂੰ।
ਉਹ ਤਾਜ਼ੀ ਤਾਜ਼ੀ ਹੀ ਭਜਾ ਸਕਦੇ ਜੇ ਇਹ ਆਪਣੀ ਮਾਨਸਿਕਤਾ ਸਹੀ ਰੱਖ ਕੇ ਚੱਲਾਂਗੇ, ਚੰਗੇ ਬੰਨੇ ਵੋਟ ਕਰਾਂਗੇ, ਲੋਕਾਂ ਨੂੰ ਚੰਗੇ ਬੰਨੇ ਪ੍ਰੇਰਨਾ ਕਰਾਂਗੇ ਵੀ ਇਸ ਬੰਨੇ ਚੱਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ ਜਿਸ 'ਚ ਪੰਜਾਬ ਦਾ ਭਲਾ ਹੋ ਸਕੇ।